ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰੇ ਆਪਣਾ?
ਨਾਮ ਬੂਟਾ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੰਬਰ ਭਰਾ ਆਪਣਾ?
ਸਤਾਨਵੇਂ ਇੱਕ ਸਤਾਰਾਂ ਛਿਆਨਵੇਂ ਤਿੰਨ ਤਿਰਾਨਵੇਂ ਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਰਹਿੰਦੇ ਇਹਦੇ?
ਇਹ ਗਾਂ ਜੀ ਤੀਜਾ ਸੂਆ ਸੂੰਦੀ ਹੈਗੀ।
ਹਾਂਜੀ।
ਇਹਦੇ ਦਿਨ ਹੈਗੇ ਨੇ ਬਾਕੀ, ਮੰਨ ਕੇ ਚਲੋ ਪੰਜ ਸੱਤ ਦਿਨ ਲਊਗੀ ਹਜੇ ਸੂਣ ਦੇ ਇਹ।
ਠੀਕ ਠੀਕ ਹੈ ਜੀ। ਤੇ ਰੇਟ ਭਰਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ। ਜਾਇਜ਼ ਹੋਊਗਾ?
ਦੁੱਧ ਦੁੱਧ ਪੱਚੀ ਕਿਲੋ ਤੋਂ ਬਾਹਰ ਦੀ ਗਾਰੰਟੀ ਆਪਣੀ।
ਠੀਕ ਹੈ ਜੀ, ਦੁੱਧ ਪੱਚੀ ਲੀਟਰ।
ਹਾਂਜੀ।
ਤੇ ਤੋਰ ਲਓ ਜੀ। ਚੈੱਕ ਕਰ ਸਕਦੇ ਹੋ ਲੇਵਾ ਲੂਵਾ ਤੇ ਕਰਮਾਂ ਵਾਲੀ ਦਾ, ਸੋਹਣੀ ਸੁਨੱਖੀ ਹੈ ਵੈੜ। ਠੀਕ ਹੈ ਜੀ। ਤੋਰ ਦੋ, ਮਾੜਾ ਲੰਮੀ ਤੋਰ ਦੋ। ਲਓ ਜੀ, ਅੰਡਰ ਕੁਆਲਿਟੀ ਦੀ ਬਾਈ। ਜਿਹੜੇ ਬੱਚੀ ਆ, ਦੁੱਧ ਨਹੀਂ ਉਹਦੇ ਚ?
ਨਹੀਂ ਨਹੀਂ ਬਈ, ਚੋਂ ਨਹੀਂ ਆਉਂਦਾ।
ਠੀਕ ਹੈ ਜੀ, ਦੁੱਧ ਨਹੀਂ ਆਉਂਦਾ ਭਰਾ, ਠੀਕ ਆ। ਉਹ ਸੈਂਪਲ ਹੋਈ ਆ ਵੈਸੇ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਦੇਖ ਸਕਦੇ ਹੋ ਫੇਸ ਕੁਆਲਿਟੀ, ਬਿਊਟੀ ਸੋਹਣੀ ਹੈ ਵੈੜ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.